ਕਲਯੁੱਗ ਦੇ ਅਨੁਸਾਰ ਹੜ੍ਹਾਂ ਮਗਰੋਂ ਅੱਗੇ ਕੀ ਕੀ ਹੋਣਾ ਹੈ, ਭਵਿੱਖਬਾਣੀ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ। Dhan Guru Gobind Singh Ji channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਤੁਸੀਂ ਹੜ੍ਹਾਂ ਦੇ ਬਾਰੇ ਬਹੁਤ ਸੁਣ ਰਹੇ ਹੋ, ਬੜਾ ਜਿਹੜਾ ਹੈ ਸਾਨੂੰ ਦਰਸਾਇਆ ਜਾ ਰਿਹਾ ਹੈ, ਦੱਸਿਆ ਜਾ ਰਿਹਾ ਹੈ ਤੇ ਆਪਾਂ ਹੜ੍ਹਾਂ ਦੇ ਬਾਰੇ ਜਾਣਕਾਰੀ ਲੈ ਰਹੇ ਹਾਂ ਤੇ ਬੜਾ ਸੰਗਤ ਦਾ ਆਪਾਂ ਨੁਕਸਾਨ ਹੁੰਦਾ ਵੀ ਤੱਕਿਆ ਹੈ। ਬਹੁਤ ਨੁਕਸਾਨ ਜਿਹੜਾ ਹੈ ਉਹ ਸੰਗਤ ਦਾ ਹੋ ਚੁੱਕਿਆ ਹੈ। ਬੜੀ ਮਾੜੀ ਗੱਲ ਹੈ ਸਾਧ ਸੰਗਤ। ਚਲੋ ਜੇ ਕੁਦਰਤ ਨੇ ਕੀਤਾ, ਉਹਦੇ ਡਾਢੇ ਅੱਗੇ ਕਿਹਦਾ ਜ਼ੋਰ, ਪਰ ਮੈਂ ਫਿਰ ਵੀ ਕਹਿੰਦਾ ਵੀ ਬਹੁਤ ਮਾੜਾ ਹੋਇਆ। ਪਰਮਾਤਮਾ ਜੀ ਥੋੜ੍ਹਾ ਜਿਹਾ ਤਰਸ ਕਰੋ ਪ੍ਰਕਿਰਤੀ ਤੇ, ਸਾਡੇ ਵਰਗਿਆਂ ਤੇ ਤਰਸ ਕਰੋ, ਉਹਨਾਂ ਵੀਰ ਭੈਣ ਬਜ਼ੁਰਗਾਂ ਤੇ ਤਰਸ ਕਰੋ। ਛੋਟੇ ਛੋਟੇ ਬੱਚੇ ਲੈ ਕੇ ਨਾ ਉਹ ਕਿਸ ਤਰ੍ਹਾਂ ਛੱਤਾਂ ਤੇ ਬੈਠੇ ਆ, ਪਾਣੀ ਦੇ ਵਿੱਚ ਬੈਠੇ ਆ। ਸਾਧ ਸੰਗਤ, ਆਪਾਂ ਉਹਨਾਂ ਲਈ ਜ਼ਰੂਰ ਸੋਚੀਏ। ਤੇ ਬੇਨਤੀ ਕਰਾਂ ਵੀ ਹੜ੍ਹ ਤਾਂ ਆ ਗਏ ਤੇ ਚਲੋ ਜਿਹੜੀ ਆਫਤ ਆ ਗਈ, ਹੁਣ ਜਿਹੜਾ ਪਾਣੀ ਆ ਗਿਆ ਉਹਨੂੰ ਹੁਣ ਇਹ ਤਾਂ ਹੈ ਨਹੀਂ ਵੀ ਆਪਾਂ ਮੋਟਰ ਲਾ ਕੇ ਜਾਂ ਬਾਲਟੀਆਂ ਭਰ ਭਰ ਕੇ ਬਾਹਰ ਕੱਢ ਦਾਂਗੇ। ਉਹ ਤਾਂ ਹੁਣ ਕਿਸੇ ਗੱਲ ਨਾਲ ਹੀ ਘਟੂ ਜਾਂ ਫਿਰ ਇੰਝ ਕਹਿ ਲਓ ਵੀ ਕਿਸੇ ਤਰੀਕੇ ਨਾਲ ਹੀ ਘਟੂਗਾ ਉਹਨੂੰ। ਇਹ ਤਾਂ ਹੈ ਨਹੀਂ ਵੀ ਆਪਾਂ ਕਿਸੇ ਚੱਕ ਕੇ ਆਪਾਂ ਉਂਝ ਹੀ ਬਸ ਸੁੱਟ ਦਾਂਗੇ ਵੀ ਚਲੋ ਕੋਈ ਗੱਲ ਨਹੀਂ ਜੀ, ਬਾਹਰ ਕੱਢ ਦਿਓ, ਬਾਹਰ ਕੱਢ ਦਿਓ। ਸਾਧ ਸੰਗਤ, ਜਦੋਂ ਪਿੱਛੋਂ ਪਾਣੀ ਆਉਣਾ ਬੰਦ ਹੋਊਗਾ ਤੇ ਉਹ ਫੇਰ ਘਟੂਗਾ, ਉਹ ਜਿੱਥੋਂ ਪਾਣੀ ਆਇਆ ਤੇ ਉਹਨਾਂ ਥਾਵਾਂ ਨੂੰ ਫੇਰ ਮੁੜ ਜਾਣਾ। ਪਰ ਬਾਅਦ ਵਿੱਚ ਜਿਹੜਾ ਨੁਕਸਾਨ ਹੋਣਾ ਨਾ, ਉਹ ਨੁਕਸਾਨ ਦੇਖ ਕੇ ਧਾਂ ਨਿਕਲ ਜਾਂਦੀ ਹੈ, ਚੀਕ ਨਿਕਲਦੀ ਹੈ। ਸਾਧ ਸੰਗਤ, ਕਿਵੇਂ ਚੀਕ ਨਿਕਲਦੀ ਹੈ? ਜਿਹੜਾ ਸਮਾਨ ਹੈ ਉਹ ਕਿਵੇਂ ਖਰਾਬ ਹੋਇਆ, ਜਿਹੜਾ ਸਮਾਨ ਹੈ ਉਹ ਕਿਵੇਂ ਖਰਾਬ ਹੋ ਰਿਹਾ ਹੈ। ਜਿਹੜਾ ਸਮਾਨ ਹੈ ਉਹ ਦੇਖੋ ਹਜ਼ਾਰਾਂ ਦਾ ਸਮਾਨ ਹੈ ਜੀ। ਹੁਣ ਦੇਖੋ ਬੈੱਡ ਆਦਿਕ, ਗਦੈਲੇ ਆਦਿਕ, ਕਿਸੇ ਧੀ ਵਾਸਤੇ ਸਮਾਨ ਜੋੜਿਆ ਹੋਇਆ ਸੀ, ਉਹਨੂੰ ਵਿਆਹ ਵਿੱਚ ਦੇਣਾ ਤੇ ਉਹ ਸਾਰਾ ਸਮਾਨ ਖਰਾਬ ਹੋ ਗਿਆ। ਇੱਕ ਪਰਿਵਾਰ ਮੈਂ ਇਹੋ ਜਿਹਾ ਵੇਖਿਆ, ਗੱਲ ਬਹੁਤ ਦਿਨ ਹੋ ਗਏ, ਉਹਨਾਂ ਨੇ ਬੱਚੀ ਦਾ ਵਿਆਹ ਕਰਨਾ ਸੀ, ਪਾਣੀ ਇੱਕਦਮ ਘਰ ਦੇ ਵਿੱਚ ਆ ਗਿਆ ਤੇ ਜਿਹੜਾ ਚਲੋ ਜ਼ਰੂਰੀ ਸਮਾਨ ਸੀ ਉਹ ਲੈ ਕੇ ਚਲੋ ਵਿਚਾਰੇ ਕੋਠੇ ਤੇ ਚੜ੍ਹ ਗਏ ਜੀ। ਲੱਕੜ ਦੀ ਪੌੜੀ ਉਹਨਾਂ ਦੇ ਵਿਚਾਰਿਆਂ ਦੇ, ਲੱਕੜ ਦੀ ਪੌੜੀ ਕੋਠੇ ਤੇ ਚੜ੍ਹ ਗਏ ਤੇ ਜਿਹੜਾ ਧੀ ਵਾਸਤੇ ਕੁਝ ਧਨ ਜੋੜਿਆ ਹੋਇਆ ਸੀ ਨਾ ਘਰ ਦੇ ਵਿੱਚ ਵਿਚਾਰੇ ਉਹ ਚੱਕਣਾ ਭੁੱਲ ਗਏ। ਇੰਨੇ ਨੂੰ ਪਾਣੀ ਚੜ੍ਹ ਗਿਆ ਜੀ। ਜਦੋਂ ਪਾਣੀ ਚੜ੍ਹ ਗਿਆ ਪਤਾ ਲੱਗਿਆ ਵੀ ਉਹ ਤਾਂ ਸਾਰਾ ਕੁਛ ਹੀ ਡੁੱਬ ਗਿਆ। ਤੇ ਚਲੋ ਪਾਣੀ ਚੜ੍ਹ ਗਿਆ ਤੇ ਘਰੇ ਸਿਆਣੇ ਸੀ, ਉਹਨਾਂ ਨੇ ਦੇਖਿਆ ਵੀ ਪਾਣੀ ਤਾਂ ਘਟਣ ਦਾ ਨਾਮ ਹੀ ਨਹੀਂ ਲੈ ਰਿਹਾ, ਵੀ ਚਲੋ ਕੋਈ ਨਾ ਆਪਾਂ ਦੇਖੀਏ, ਪਾਣੀ ਤਾਂ ਜਦੋਂ ਘਟੂ ਜਦੋਂ ਘਟੂ ਵੀ ਆਪਾਂ ਦੇਖੀਏ ਜਾ ਕੇ ਸਮਾਨ ਆਪਾਂ ਬੱਚੀ ਦਾ ਜਿਹੜਾ ਧਨ ਆ ਉਹ ਤਾਂ ਚੱਕ ਲਈਏ। ਜਦੋਂ ਗਏ ਨਾ ਉਹ ਪਤਾ ਹੀ ਨਹੀਂ ਲੱਗਿਆ ਜੀ ਕਿੱਧਰ ਗਿਆ ਪਾਣੀ ਦੇ ਵਿੱਚ, ਪਤਾ ਹੀ ਨਹੀਂ ਲੱਗਿਆ। ਪਾਣੀ ਦਾ ਵਹਾਅ ਸੀ, ਪਾਣੀ ਵਗਦਾ ਜਾ ਰਿਹਾ ਸੀ, ਉਹ ਵਹਿ ਗਿਆ। ਜਿਹੜਾ ਕੁਝ ਬਚਿਆ ਵਿਚਾਰਾ ਹੋਰ ਮਾੜਾ ਮੋਟਾ ਜੋੜ ਕੇ ਰੱਖਿਆ ਸੀ ਇੱਧਰ ਉੱਧਰ ਖਲ ਖੂੰਜੇ ਦੇ ਵਿੱਚ, ਉਹ ਵਿਚਾਰਾ ਪਾਣੀ ਨਾਲ ਖਰਾਬ ਹੋ ਗਿਆ। ਤੇ ਇਹੋ ਜਿਹੇ ਹਾਲਾਤ ਨੇ ਸਾਧ ਸੰਗਤ। ਮੈਂ ਬੇਨਤੀ ਕਰਾਂ ਵੀ ਐਸੇ ਪਰਿਵਾਰ ਆਪਾਂ ਉਹਨਾਂ ਦੀ ਗਿਣਤੀ ਕਰੀਏ। ਅੱਜ ਲੱਗੇ ਹੋਇਆ ਨਾ ਵੀ ਫਲਾਣੇ ਨੂੰ ਇੰਨਾ ਰਾਸ਼ਨ ਦੇ ਦਿਓ ਜੀ, ਉਹਨੂੰ ਇੰਝ ਕਰ ਦਿਓ ਜੀ, ਉਹਨੂੰ ਆਹ ਕਰ ਦਿਓ, ਆਹ ਸਾਡੇ ਕੁਝ ਲੋਕ ਜਿਹੜੇ ਨੇ ਆ ਬੁੱਝੜ ਲੋਕ, ਉਹ ਜਾਤਾਂ ਪਾਤਾਂ ਦੇ ਆਧਾਰ ਤੇ ਲੜੀ ਜਾਂਦੇ ਨੇ ਜੀ। ਉਹ ਫਲਾਣਾ ਜੀ, ਉਹ ਕਹਿੰਦੇ ਰਾਸ਼ਨ ਸਾਡੇ ਵਾਸਤੇ ਆ ਰਿਹਾ ਜੀ, ਉਧਰ ਕੋਈ ਆਫਤ ਆ ਗਈ ਅਸੀਂ ਉਧਰ ਜਾਵਾਂਗੇ, ਇੰਝ ਕਰਾਂ। ਤੁਸੀਂ ਵੀਡੀਓ ਵੇਖੀ ਹੋਣੀ ਆ, ਜਾਤ ਪਾਤ ਦਾ ਮੁੱਦਾ ਬਣਾ ਰੱਖਿਆ। ਮੈਂ ਬੇਨਤੀ ਕਰਾਂ ਵੀ ਜੇ ਕੋਈ ਮਾੜੇ ਘਰ ਜੰਮਿਆ, ਇਹਦੇ ਵਿੱਚ ਉਹਦਾ ਤੇ ਕਸੂਰ ਨਹੀਂ ਨਾ ਹੈਗਾ, ਉਹ ਤੇ ਪਰਮਾਤਮਾ ਦੀ ਮਰਜ਼ੀ ਹੈ ਜਿਹਨੂੰ ਜਿੱਥੇ ਰੱਖਣਾ। ਉਹ ਤੇ ਫਿਰ ਉੱਚੇ ਉੱਚੇ ਕਰੋੜਾਂ ਦੇ ਮਹਿਲਾਂ ਵਾਲਿਆਂ ਨੂੰ ਵੀ ਜਿਹੜੇ ਬਾਲਿਆਂ ਦੀ ਛੱਤ ਪਾਈ ਬੈਠੇ ਆ, ਉਹਨਾਂ ਤੋਂ ਵੀ ਨੀਵੇਂ ਥਾਂ ਬਿਠਾ ਦਿੰਦਾ। ਇੰਨਾ ਹੰਕਾਰ ਨਾ ਕਰੋ, ਮਾਣ ਨਾ ਕਰੋ। ਤੇ ਮੈਂ ਇਹ ਨਹੀਂ ਕਹਿੰਦਾ ਕਿ ਕੁਝ ਲੋਕ ਗਲਤੀਆਂ ਨਹੀਂ ਕਰਦੇ, ਗਲਤੀਆਂ ਹੁੰਦੀਆਂ ਨੇ, ਸਭ ਤੋਂ ਹੁੰਦੀਆਂ ਨੇ। ਉਹਨਾਂ ਨੂੰ ਪਿਆਰ ਨਾਲ, ਪ੍ਰੇਮ ਨਾਲ ਬੈਠ ਕੇ ਇੱਕ ਇਨਸਾਨੀਅਤ ਤੌਰ ਤੇ ਸਮਝਾਇਆ ਜਾਏ। ਇਹਨੂੰ ਜਾਤ ਪਾਤ ਦਾ ਇਸ਼ੂ ਬਣਾ ਕੇ ਸੋਸ਼ਲ ਮੀਡੀਆ ਤੇ ਕਿਉਂ ਫੈਲਾਇਆ ਜਾ ਰਿਹਾ? ਵੀ ਨੈਸ਼ਨਲ ਮੀਡੀਆ ਤੇ ਪਹਿਲਾਂ ਹੀ ਮਾਨ ਨਹੀਂ, ਉਹ ਉਹ ਚੀਜ਼ਾਂ ਤੇ ਚਾਹੁੰਦੇ ਨੇ ਵੀ ਇਹਨਾਂ ਲੋਕਾਂ ਦੇ ਵਿੱਚ ਆਹ ਚੀਜ਼ਾਂ ਹੋਣ ਤੇ ਅਸੀਂ ਉਹਨਾਂ ਨੂੰ ਕ੍ਰੀਏਟ ਅਪ ਕਰਕੇ ਦੇ ਰਹੇ ਹਾਂ ਵੀ ਹਾਂ ਬੋਲੋ ਜੀ, ਤੁਸੀਂ ਹੋਰ ਬੋਲੋ, ਵਧੀਆ ਹੋਏਗਾ, ਸਾਡੇ ਖਿਲਾਫ ਬੋਲੋ। ਇਹ ਇਹ ਕੰਮ ਨਾ ਕਰੋ। ਮੈਂ ਬੇਨਤੀ ਕਰਾਂ ਵੀ ਆਪਾਂ ਨੂੰ ਲੋੜ ਹੈ ਰਾਸ਼ਨ ਜਿਹੜਾ ਹੈ ਜਿੱਥੇ ਚਲੋ ਪਹੁੰਚ ਗਿਆ, ਜਿੰਨਾ ਪਹੁੰਚਿਆ ਉਹਨਾਂ ਕੋਲੇ ਦਸ ਦਸ ਦਿਨ ਦਾ ਰਾਸ਼ਨ ਘੱਟੋ ਘੱਟ ਜਮ੍ਹਾਂ ਕਰ ਦਿਓ ਵੀ ਭਾਈ ਹੁਣ ਸਾਡੇ ਵੱਲੋਂ ਕੋਈ ਜਿਹੜੀ ਟੀਮ ਹੈ ਨਹੀਂ ਆਊਗੀ, ਤੁਸੀਂ ਜਮ੍ਹਾਂ ਰੱਖੋ। ਹਾਂ, ਤੁਹਾਡੇ ਕੋਲੇ ਮੋਬਾਇਲ ਫੋਨ ਕੋਈ ਹੈ, ਕੋਈ ਐਸਾ ਫੋਨ ਜਿਹਦੇ ਨਾਲ ਸਾਨੂੰ ਕੰਟੈਕਟ ਕਰ ਸਕੋ, ਜੇ ਕਿਸੇ ਚੀਜ਼ ਦੀ ਲੋੜ ਹੈ ਤਾਂ ਅਸੀਂ ਤੁਹਾਡੇ ਕੋਲ ਦੇਣ ਆਵਾਂਗੇ। ਉਹ ਉਹ ਚਲੋ ਸੇਵਾ ਹੈ, ਵੱਖਰੀ ਗੱਲ। ਤੇ ਬਾਅਦ ਸਾਨੂੰ ਐਸੇ ਪਰਿਵਾਰ ਲੱਭਣ ਦੀ ਲੋੜ ਹੈ ਜਿਨ੍ਹਾਂ ਦੀ ਧੀਆਂ ਦੇ ਵਿਆਹ ਹੋਣ ਵਾਲੇ, ਉਹਨਾਂ ਦੇ ਧੀਆਂ ਦੇ ਵਿਆਹ ਦਾ ਜਿਹੜਾ ਹੈ ਅਸੀਂ ਪ੍ਰੋਗਰਾਮ ਉਲੀਕੀਏ। ਜਿਨ੍ਹਾਂ ਗਰੀਬ ਘਰਾਂ ਦਾ ਵਿਚਾਰਾ ਘਰ ਢਹਿ ਗਏ, ਉਹਨਾਂ ਘਰਾਂ ਨੂੰ ਜਿਹੜਾ ਹੈ ਦੁਬਾਰਾ ਤੋਂ ਸੁਰਜੀਤ ਕਰਨਾ। ਔਰ ਦੂਸਰੀ ਗੱਲ, ਜਿਹੜੇ ਵਿਚਾਰੇ ਅਪਾਹਿਜ ਨੇ, ਜਿਹੜੇ ਢਿੱਲੇ ਮੱਠੇ ਹੋ ਗਏ, ਜਿਨ੍ਹਾਂ ਦਾ ਕੋਈ ਇਲਾਜ ਚੱਲ ਰਿਹਾ, ਹੁਣ ਪਾਣੀ ਕਰਕੇ ਕਿਧਰੇ ਜਾ ਨਹੀਂ ਸਕਦੇ, ਉਹਨਾਂ ਨੂੰ ਸੁਰੱਖਿਅਤ ਥਾਵਾਂ ਤੇ ਲਿਜਾ ਕੇ ਉਹਨਾਂ ਦਾ ਇਲਾਜ ਕਰਾਉਣ ਲਈ ਦਵਾਈ ਬੂਟੀ, ਉਹਨਾਂ ਨੂੰ ਆਹ ਚੀਜ਼ਾਂ ਜ਼ਰੂਰੀ ਨੇ। ਸਾਧ ਸੰਗਤ, ਖਾਣਾ ਪੀਣਾ ਬਹੁਤ ਸਾਰੀਆਂ ਸੰਸਥਾਵਾਂ ਦੇ ਰਹੀਆਂ ਨੇ। ਬੀਬੀਆਂ ਭੈਣਾਂ ਤੁਸੀਂ ਵੇਖੋ ਵੀ ਉਹਨਾਂ ਨੂੰ ਬੀਬੀਆਂ ਦੀ ਇੱਕ ਟੀਮ ਤਿਆਰ ਕੀਤੀ ਜਾਵੇ, ਉਹਨਾਂ ਨੂੰ ਬੀਬੀਆਂ ਭੈਣਾਂ ਤੱਕ ਪਹੁੰਚਾਇਆ ਜਾਵੇ, ਉਹਨਾਂ ਨੂੰ ਲੋੜ ਹੈ ਜੀ। ਜਿਵੇਂ ਬੀਬੀਆਂ ਦੇ ਸਰੀਰ ਦੇ ਕੱਪੜੇ ਆ, ਹਨਾ ਜੀ, ਤੇ ਹੋਰ ਸਾਜੋ ਸਮਾਨ ਜਿਵੇਂ ਆਪਾਂ ਵੇਖਦੇ ਹਾਂ ਵੀ ਜਿਵੇਂ ਉਹਨਾਂ ਬੀਬੀਆਂ ਨੂੰ ਜ਼ਰੂਰਤ ਪੈਂਦੀ ਹੈ, ਹਨਾ, ਵੀ ਉਹ ਚੀਜ਼ਾਂ ਜੋ ਉਹਨਾਂ ਦੇ ਬੀਬੀਆਂ ਹੀ ਇੱਕ ਬੀਬੀ ਨੂੰ ਸਮਝ ਸਕਦੀਆਂ ਨੇ, ਉਹ ਚੀਜ਼ਾਂ ਉਹਨਾਂ ਨੂੰ ਜ਼ਰੂਰ ਦਿਓ। ਤੇ ਬੱਚਿਆਂ ਵਾਸਤੇ ਕੋਈ ਸਮਾਨ ਦੀ ਲੋੜ ਹੈ, ਕੋਈ ਢਿੱਲ ਮੱਠ ਜਾਂ ਕੁਝ ਵੀ ਦਵਾਈਆਂ ਆਦਿ, ਉਹਨਾਂ ਚੀਜ਼ਾਂ ਦੀ ਲੋੜ ਹੈ। ਤੇ ਇਹ ਇਕੱਲਾ ਹੋਣੀ ਲੋੜ ਨਹੀਂ ਵੀ ਪਾਣੀ ਉਤਰ ਗਿਆ ਚਲੋ ਜੀ ਉਹ ਫਿਰ ਉਹ ਆਪਣੇ ਰਾਹ, ਅਸੀਂ ਆਪਣੇ ਰਾਹ, ਫਿਰ ਕਿਹੜੀ ਸੇਵਾ ਸਾਧ ਸੰਗਤ। ਨਾ ਨਾ, ਗੱਲ ਇਹ ਨਹੀਂ, ਗੱਲ ਇਹ ਹੈ ਵੀ ਪਾਣੀ ਉਤਰਨ ਤੋਂ ਬਾਅਦ ਉਹਨਾਂ ਨੂੰ ਦੁਬਾਰਾ ਸਹਾਰਾ ਦੇਣ ਦੀ ਲੋੜ ਹੈ। ਅੱਜ ਤੇ ਸਾਰੇ ਹੀ ਜਾ ਰਹੇ ਨੇ, ਪਾਣੀ ਉਤਰਨ ਤੋਂ ਬਾਅਦ ਕਿਹਨੇ ਜਾਣਾ? ਇੱਕ ਨੌਜਵਾਨ ਉਹ ਬੋਲ ਰਿਹਾ ਸੀ, ਬੜੀ ਮੈਨੂੰ ਚੰਗੀ ਗੱਲ ਲੱਗੀ, ਕਹਿੰਦਾ ਅੱਜ ਸਾਨੂੰ ਜ਼ਰੂਰਤ ਹੈ ਸੰਗਤ ਜੀ ਕਿ ਪਾਣੀ ਉਤਰਨ ਤੋਂ ਬਾਅਦ ਇਹਨਾਂ ਦਾ ਸਾਥ ਦੇਈਏ। ਅੱਜ ਤਾਂ ਕਹਿੰਦਾ ਸਾਰੇ ਹੀ ਆ ਰਹੇ ਨੇ, ਪਰ ਪਾਣੀ ਉਤਰਨ ਤੋਂ ਬਾਅਦ ਕਹਿੰਦੇ ਇੱਥੇ ਕਿਸੇ ਨੇ ਗੇੜਾ ਨਹੀਂ ਮਾਰਨਾ। ਦੋ ਹਜ਼ਾਰ ਤੇਈ ਦੇ ਵਿੱਚ ਐਂ ਹੋਇਆ ਤੇ ਉਸ ਤੋਂ ਪਹਿਲਾਂ ਜਿੰਨੀ ਵਾਰ ਪਾਣੀ ਆਇਆ ਐਂ ਹੋਇਆ।
ਕਹਿੰਦਾ ਉਦੋਂ ਸਾਰੇ ਆਉਂਦੇ ਨੇ ਤੇ ਆਪੋ ਆਪਣਾ ਜਿਹੜਾ ਹੈ ਸੇਵਾ ਕਰਕੇ, ਚਲੋ ਚੰਗੀ ਗੱਲ ਹੈ, ਸੇਵਾ ਕਰਕੇ ਕਹਿੰਦਾ ਚਲੇ ਜਾਂਦੇ ਨੇ, ਪਰ ਬਾਅਦ ਵਿੱਚ ਲੋੜ ਪੈਂਦੀ ਹੈ। ਕਹਿੰਦਾ ਇਹਨਾਂ ਲੋਕਾਂ ਦੇ ਹਾਲਾਤ ਜਿਹੜੇ ਆ ਨਾ, ਬਾਅਦ ਵਿੱਚ ਤੁਸੀਂ ਆਓਗੇ, ਤੁਹਾਡੀਆਂ ਅੱਖਾਂ ਦੇ ਵਿੱਚੋਂ ਰੋਣਾ ਨਿਕਲੂਗਾ, ਤੁਸੀਂ ਵੇਖ ਕੇ ਰੋਵੋਗੇ ਕਿ ਇਹੋ ਜਿਹੇ ਹਾਲਾਤਾਂ ਦੇ ਵਿੱਚ ਲੋਕ ਰਹਿ ਰਹੇ ਨੇ, ਇਹੋ ਜਿਹੇ ਹਾਲਾਤ ਇਹਨਾਂ ਲੋਕਾਂ ਦੇ ਹੋ ਗਏ। ਕਿਉਂਕਿ ਉਦੋਂ ਜਦੋਂ ਪਾਣੀ ਉਤਰਦਾ ਨਾ, ਉਦੋਂ ਹਾਲਾਤ ਜਿਹੜੇ ਨੇ ਐਸੇ ਬਣ ਜਾਂਦੇ ਨੇ, ਹਾਲਾਤ ਗੰਭੀਰ ਬਣ ਜਾਂਦੇ ਨੇ ਤੇ ਉਹ ਹਾਲਾਤ ਫਿਰ ਇਹੋ ਜਿਹੇ ਹੁੰਦੇ ਨੇ ਸਾਧ ਸੰਗਤ, ਉਹਨਾਂ ਕੋਲੇ ਕੰਮਕਾਰ ਵਿਚਾਰਿਆਂ ਕੋਲੇ ਕੋਈ ਨਹੀਂ ਹੁੰਦਾ। ਹੁਣ ਉਹ ਘਰ ਦਾ ਵੇਖਣ ਕਿ ਬਾਹਰ ਜਾਣ। ਸਾਧ ਸੰਗਤ, ਜਿਹੜੇ ਜ਼ਿਮੀਂਦਾਰ ਭਰਾ ਨੇ ਉਹਨਾਂ ਦੇ ਫਸਲਾਂ ਮਰ ਗਈਆਂ ਤੇ ਉਹਨਾਂ ਦਾ ਵੀ ਨੁਕਸਾਨ ਬਹੁਤ ਹੋ ਜਾਂਦਾ ਹੈ, ਉਹਨਾਂ ਦੇ ਘਰ ਢਹਿ ਗਏ। ਉਹਨਾਂ ਨੂੰ ਦੁਬਾਰਾ ਤੋਂ ਹੌਸਲਾ ਦੇ ਕੇ, ਦੁਬਾਰਾ ਤੋਂ ਉਹਨਾਂ ਦੀ ਮਦਦ ਕਰਕੇ ਉਹਨਾਂ ਨੂੰ ਨਾਲ ਜੋੜਨ ਦੀ ਲੋੜ ਹੈ, ਉਹਨਾਂ ਨੂੰ ਆਪਣੇ ਬਰਾਬਰ ਕਰਨ ਦੀ ਲੋੜ ਹੈ। ਸਾਧ ਸੰਗਤ, ਇਹ ਚੀਜ਼ਾਂ ਨੂੰ ਯਾਦ ਰੱਖੀਏ, ਧਿਆਨ ਰੱਖੀਏ। ਸਰਕਾਰਾਂ ਨੇ ਸਾਨੂੰ ਰਾਹਤ ਸਮੱਗਰੀ ਦਿੱਤੀ, ਪਤਾ ਨਹੀਂ ਨਹੀਂ ਦਿੱਤੀ, ਜਿਨ੍ਹਾਂ ਥਾਵਾਂ ਤੇ ਪਹੁੰਚੀ ਚਲੋ ਗੱਲ ਵੱਖਰੀ ਹੋ ਤੇ ਜਿੰਨੀ ਵੀ ਦਿੱਤੀ, ਪਰ ਸਰਕਾਰਾਂ ਇੰਨੀ ਰਾਹਤ ਸਮੱਗਰੀ ਨਹੀਂ ਦੇ ਸਕਦੀਆਂ ਵੀ ਸਾਡਾ ਦੁਬਾਰੇ ਘਰ ਪੈ ਜੇ ਜਾਂ ਸਾਡੇ ਧੀ ਬੱਚੇ ਜਿਹੜੇ ਬਿਮਾਰ ਨੇ ਉਹਨਾਂ ਦਾ ਇਲਾਜ ਹੋ ਜੇ ਜਾਂ ਕੁਝ ਵੀ ਹੋ ਜੇ। ਇੰਨੀ ਰਾਹਤ ਸਮੱਗਰੀ ਨਹੀਂ, ਕੇਵਲ ਨਾਮ ਦੀ ਫਾਰਮੈਲਿਟੀ ਹੁੰਦੀ ਹੈ। ਤੇ ਦੂਜੀ ਗੱਲ ਸਾਧ ਸੰਗਤ ਕਿ ਸਾਡਾ ਜਿਹੜਾ ਹੈ ਉਹ ਆਪਣਾ ਇੱਕ ਤਰੀਕਾ ਹੈ, ਅਸੀਂ ਪੰਜਾਬੀ ਹਾਂ ਤੇ ਅਸੀਂ ਇੱਕ ਦੂਜੇ ਨੂੰ ਡੁੱਬਦਾ ਨਹੀਂ ਦੇਖ ਸਕਦੇ, ਮਰਦਾ ਨਹੀਂ ਵੇਖ ਸਕਦੇ, ਅਸੀਂ ਅੱਗੇ ਹੋ ਜਾਂਦੇ ਹਾਂ। ਸਾਡੇ ਗੁਰੂਆਂ ਨੇ ਸਾਨੂੰ ਇਹੀ ਸਿਖਾਇਆ, ਭਾਈ ਅੱਗੇ ਹੋ ਤੇ ਹਰ ਇੱਕ ਲਈ ਖੜ੍ਹ, ਹਰ ਇੱਕ ਦੀ ਮਦਦ ਕਰ ਤੇ ਤੂੰ ਕਦੇ ਵੀ ਢਿੱਲਾ ਨਹੀਂ ਪਏਗਾ ਤੇ ਤੂੰ ਕਦੇ ਮੱਠਾ ਚਾਲ ਨਹੀਂ ਚੱਲੇਗਾ, ਇੱਕ ਦੂਜੇ ਦੀ ਮਦਦ ਕਰ। ਇਹੋ ਹੀ ਸਭ ਤੋਂ ਵੱਡੀ ਜਿਹੜੀ ਹੈ ਇਨਸਾਨੀਅਤ ਹੈ, ਸਾਡੇ ਪੰਜਾਬ ਦੀ ਖਾਸੀਅਤ ਹੈ। ਹੋਰ ਸਟੇਟਾਂ ਦੇ ਵਿੱਚ ਕੋਈ ਖੜੇ ਨਾ ਖੜੇ ਇੱਕ ਦੂਜੇ ਨਾਲ, ਜੇ ਖੜਦੇ ਆ ਤਾਂ ਚੰਗੀ ਗੱਲ ਹੈ, ਪਰ ਪੰਜਾਬ ਵਰਗੀ ਰੀਸ ਕੋਈ ਨਹੀਂ, ਪੰਜਾਬੀ ਹਰ ਇੱਕ ਨਾਲ ਖੜਦੇ ਨੇ। ਸਾਧ ਸੰਗਤ, ਚੰਗੀ ਗੱਲ ਹੈ। ਤੇ ਨਾਲ ਇੱਕ ਬੇਨਤੀ ਹੋਰ, ਹੜ੍ਹਾਂ ਦੇ ਮਗਰੋਂ ਜਿਹੜੇ ਹਾਲਾਤ ਨੇ ਉਦੋਂ ਨਾਜ਼ੁਕ ਹੋਣਗੇ, ਉਦੋਂ ਜ਼ਰੂਰਤ ਪੈਣੀ ਹੈ, ਉਦੋਂ ਵੀ ਜਾਇਓ ਟਰਾਲੀਆਂ ਭਰ ਭਰ ਕੇ, ਬਹੁਤ ਚੰਗੀ ਗੱਲ ਹੈ, ਬੜਾ ਖੁਸ਼ ਹੁੰਦਾ ਦਿਲ ਨੌਜਵਾਨਾਂ ਨੂੰ ਵੇਖ ਕੇ, ਇੱਕ ਦੂਜੇ ਤੋਂ ਭੱਜ ਕੇ ਅੱਗੇ ਸੇਵਾ ਕਰਦੇ ਨੇ। ਜਿੱਥੇ ਬੰਨ੍ਹ ਟੁੱਟੇ ਨੇ ਉੱਥੇ ਕਿਵੇਂ ਭੱਜ ਭੱਜ ਕੇ ਸੇਵਾਵਾਂ ਕਰਦੇ ਨੇ, ਬਹੁਤ ਚੰਗੀ ਗੱਲ, ਮਨ ਖੁਸ਼ ਹੁੰਦਾ ਹੈ। ਤੇ ਇੱਕ ਬੇਨਤੀ ਮੈਂ ਹੋਰ ਕਰਦਾ ਵੀਰ ਬਣ ਕੇ, ਜਿਹੜਾ ਵੀ ਕੋਈ ਨਸ਼ਾ ਕਰਦਾ, ਮਾੜਾ ਜਿਹਾ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ, ਮਾੜਾ ਜਿਹਾ ਵੀ ਕਰਦਾ ਨਾ, ਉਹ ਛੱਡ ਦਿਓ। ਸਾਡੇ ਪੰਜਾਬ ਦੀ ਜਵਾਨੀ ਇੰਜ ਪਤਾ ਲੱਗੇ ਵੀ ਐਦਾਂ ਜਿਹੜੀ ਇਹ ਜਵਾਨੀ ਸਾਡੀ ਹੈ ਉਹ ਦਰਿਆਵਾਂ ਨੂੰ ਬੰਨ੍ਹ ਵੀ ਲਾ ਦਿੰਦੀ ਹੈ ਤੇ ਆਖਰ ਇਹ ਜਵਾਨੀ ਜਿਹੜੀ ਹੈ ਨਸ਼ੇੜੀ ਕਹਾਉਣ ਦੇ ਲਾਇਕ ਨਹੀਂ। ਇਹ ਦਾਗ ਆਪਣੇ ਆਪ ਤੋਂ ਲਾਹ ਦਿਓ ਵੀਰਿਓ। ਇਹ ਇੰਨੀਆਂ ਕੁ ਬੇਨਤੀਆਂ ਮੇਰੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।